ਦੇਖੋ ਜੀ, ਪਾਰਟੀ ਨੇ ਬਹੁਤ ਵਧੀਆ ਫੈਸਲਾ ਲਿਆ, ਇਸ ਫੈਸਲੇ ਦਾ ਮੈਂ ਸਵਾਗਤ ਕਰਦਾ। ਇਹ ਨਵਜੋਤ ਸਿੱਧੂ ਦੇ ਪਰਿਵਾਰ ਵੱਲੋਂ ਜਿਹੜੀ ਇਹ ਗੱਲ ਕਹੀ ਗਈ ਹੈ, ਬਹੁਤ ਹੀ ਗਲਤ ਗੱਲ ਕਹੀ ਗਈ ਹੈ। ਇਹ ਗੱਲਾਂ ਕਹਿਣੀਆਂ ਪਾਰਟੀ ਦੇ ਸਿਸਟਮ ਦੇ ਵਿੱਚ ਬਿਲਕੁਲ ਅਡਾਪਟ ਨਹੀਂ ਕਰੀਆਂ ਜਾਂਦੀਆਂ। ਜਿਹੜਾ ਨਵਜੋਤ ਕੌਰ ਸਿੱਧੂ ਨੇ ਬਿਆਨ ਦਿੱਤਾ, ਇਹ ਬਹੁਤ ਗਲਤ ਬਿਆਨ ਦਿੱਤਾ। ਸਰਦਾਰ ਧਨਵੰਤ ਸਿੰਘ ਦੀ ਜਿਹੜੀ ਮਤਲਬ ਆਤਮਾ, ਉਹਨੂੰ ਵੀ ਇਸ ਗੱਲ ਦਾ ਦੁੱਖ ਪਹੁੰਚਿਆ ਹੋਣਾ।
On Air ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਬੀਤੇ ਦਿਨ ਕਾਂਗਰਸ ਪਾਰਟੀ ਵੱਲੋਂ ਨਵਜੋਤ ਕੌਰ ਸਿੱਧੂ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਇਸ ਬਾਬਤ ਗੱਲਬਾਤ ਕਰਦੇ ਹਾਂ ਕਾਂਗਰਸ ਪਾਰਟੀ ਦੇ ਸੀਨੀਅਰ ਨੇਤਾ ਬਲਿਹਾਰ ਸਿੰਘ ਚੁੰਨੀ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕਾਂਗਰਸ ਪਾਰਟੀ ਚੋਂ ਸਸਪੈਂਡ ਕਰ ਦਿੱਤਾ ਗਿਆ ਨਵਜੋਤ ਕੌਰ ਸਿੱਧੂ ਨੂੰ, ਉਸ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਪਾਰਟੀ ਨੇ ਬਹੁਤ ਵਧੀਆ ਫੈਸਲਾ ਲਿਆ, ਇਸ ਫੈਸਲੇ ਦਾ ਮੈਂ ਸਵਾਗਤ ਕਰਦਾ। ਨਵਜੋਤ ਕੌਰ ਸਿੱਧੂ ਹੋ ਸਕਦਾ ਮੇਰੇ ਵੀ, ਮੈਂ ਉਹਨਾਂ ਦੇ ਪਹਿਲਾਂ ਕੁਛ ਨੇੜੇ ਰਿਹਾ। ਮੇਰੇ ਵੱਡੇ ਭਰਾ ਸਵਰਗਵਾਸੀ ਸਰਦਾਰ ਧਨਵੰਤ ਸਿੰਘ ਧੂਰੀ, ਜੋ ਕਿ 92 ਤੋਂ ਲੈ ਕੇ 10 ਸਾਲ ਲਗਾਤਾਰ ਵਿਧਾਇਕ ਰਹੇ, ਨਵਜੋਤ ਸਿੱਧੂ ਨਾਲ ਉਹਨਾਂ ਦਾ ਬਹੁਤ ਸਨੇਹ ਸੀ, ਪਿਆਰ ਸੀ। ਨਵਜੋਤ ਸਿੱਧੂ ਨੂੰ ਪਾਰਟੀ ਇਲੈਕਸ਼ਨ ਦੇ ਵਿੱਚ ਲਿਆਉਣ ਵਾਲੇ, ਪਾਰਟੀ ਦੇ ਵਿੱਚ ਲਿਆਉਣ ਵਾਲੇ ਸਰਦਾਰ ਧਨਵੰਤ ਸਿੰਘ ਧੂਰੀ ਸੀਗੇ। ਮੈਂ ਉਹਨਾਂ ਦਾ ਛੋਟਾ ਭਰਾ ਸੀ, ਕਿਉਂਕਿ ਉਹ ਮੈਨੂੰ ਬਹੁਤ ਪਿਆਰ ਕਰਦੇ ਸੀ। ਉਹ ਮੇਰੇ ਇਲਾਕੇ 'ਚ ਇੱਥੇ ਚੁੰਨੀ ਆਉਂਦੇ ਜਾਂਦੇ ਰਹਿੰਦੇ ਸੀ ਅਤੇ ਮੈਂ ਉਹਨਾਂ ਦੀਆਂ ਇਲੈਕਸ਼ਨਾਂ ਦੇ ਵਿੱਚ ਵੀ ਗਿਆ, ਉੱਥੇ ਨਵਜੋਤ ਸਿੰਘ ਸਿੱਧੂ ਵੀ ਹੁੰਦੇ ਸੀ। ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਇਹ ਨਵਜੋਤ ਸਿੱਧੂ ਦੇ ਪਰਿਵਾਰ ਵੱਲੋਂ ਜਿਹੜੀ ਇਹ ਗੱਲ ਕਹੀ ਗਈ ਹੈ, ਬਹੁਤ ਹੀ ਗਲਤ ਗੱਲ ਕਹੀ ਗਈ ਹੈ। ਇਹ ਗੱਲਾਂ ਕਹਿਣੀਆਂ ਪਾਰਟੀ ਦੇ ਸਿਸਟਮ ਦੇ ਵਿੱਚ ਬਿਲਕੁਲ ਅਡਾਪਟ ਨਹੀਂ ਕਰੀਆਂ ਜਾਂਦੀਆਂ, ਕਿਉਂਕਿ ਸਰਦਾਰ ਧਨਵੰਤ ਸਿੰਘ ਧੂਰੀ, ਜਿਨ੍ਹਾਂ ਦੀ ਪਿਛਲੇ ਸਵਾ ਸਾਲ ਪਹਿਲਾਂ ਡੈਥ ਹੋ ਗਈ ਸੀ, ਬੜੇ ਸਤਿਕਾਰਯੋਗ ਪਰਸਨ ਸੀਗੇ। ਉਹਨਾਂ ਨੂੰ ਲੋਕ ਸਲੂਟ ਕਰਦੇ ਸੀ, ਕਿਉਂਕਿ ਬਹੁਤ ਵੱਡੇ ਇਮਾਨਦਾਰ ਰਹੇ ਆ ਉਹ। ਨਵਜੋਤ ਸਿੱਧੂ ਨੂੰ ਉਹਨਾਂ ਨੇ ਸਿੱਖਿਆ ਦਿੱਤੀ ਸੀ। ਨਵਜੋਤ ਸਿੱਧੂ ਦੇ ਉਹਨਾਂ ਦੇ ਕਹਿਣ ਤੋਂ ਇਲੈਕਸ਼ਨ ਉਹਨਾਂ ਨੇ ਮੈਂਬਰ ਪਾਰਲੀਮੈਂਟ ਦੀ ਅੰਮ੍ਰਿਤਸਰ ਤੋਂ ਇਲੈਕਸ਼ਨ ਲੜੀ ਸੀ। ਮੈਂ ਜਿਹੜਾ ਨਵਜੋਤ ਕੌਰ ਸਿੱਧੂ ਨੇ ਬਿਆਨ ਦਿੱਤਾ, ਇਹ ਬਹੁਤ ਗਲਤ ਬਿਆਨ ਦਿੱਤਾ। ਸਰਦਾਰ ਧਨਵੰਤ ਸਿੰਘ ਦੀ ਜਿਹੜੀ ਮਤਲਬ ਆਤਮਾ, ਉਹਨੂੰ ਵੀ ਇਸ ਗੱਲ ਦਾ ਦੁੱਖ ਪਹੁੰਚਿਆ ਹੋਣਾ, ਕਿਉਂਕਿ ਉਹਨਾਂ ਨੇ ਸਰਦਾਰ ਬੇਅੰਤ ਸਿੰਘ ਨਾਲ ਕਾਂਗਰਸ ਪਾਰਟੀ ਦੇ ਵਿੱਚ ਕੰਮ ਕੀਤਾ। ਉਹ 10 ਸਾਲ ਵਿਧਾਇਕ ਰਹੇ ਹੈ, ਉਹਨਾਂ ਨੇ ਬਹੁਤ ਹੀ ਇਮਾਨਦਾਰੀ ਨਾਲ ਕੰਮ ਕੀਤਾ। ਉਹਨਾਂ ਦਾ ਬੇਟਾ ਸੁਮਿਤ ਸਿੰਘ ਮਾਨ, ਜੋ ਕਿ ਅਮਰਗੜ੍ਹ ਤੋਂ ਪਿਛਲੀ ਵਾਰੀ ਇਲੈਕਸ਼ਨ ਲੜਿਆ ਸੀ, ਜਦੋਂ ਹਵਾ ਆਮ ਆਦਮੀ ਪਾਰਟੀ ਦੀ ਆਈ ਹੈ, ਪਰੰਤੂ ਉਹਨਾਂ ਨੂੰ ਹੁਣ ਹਲਕਾ ਅਮਰਗੜ੍ਹ ਤੋਂ ਇੰਚਾਰਜ ਲਾਇਆ ਹੋਇਆ ਸੁਮਿਤ ਸਿੰਘ ਮਾਨ ਨੂੰ। ਉਹ ਮੇਰਾ ਭਤੀਜਾ ਵੀ ਹੈ, ਮੈਂ ਉਹਨੂੰ ਬਹੁਤ ਪਿਆਰ ਕਰਦਾ। ਧਨਵੰਤ ਸਿੰਘ ਮੇਰਾ ਪਰਿਵਾਰ ਹੈ। ਨਵਜੋਤ ਸਿੱਧੂ ਨਾਲ ਮੇਰੇ ਲਿੰਕ ਸੀ, ਮੈਂ ਇੱਥੇ ਕੰਮ ਕਰਦਾ ਸੀ, ਨਵਜੋਤ ਸਿੱਧੂ ਆਉਂਦੇ ਜਾਂਦੇ ਰਹਿੰਦੇ ਸੀ। ਨਵਜੋਤ ਸਿੱਧੂ ਨੇ ਇਹ ਗੱਲ, ਉਹਦੀ ਵਾਈਫ ਨੇ ਜੋ ਗੱਲ ਇਹ ਕਹੀ ਹੈ, ਉਹਨਾਂ ਵਾਸਤੇ ਠੀਕ ਨਹੀਂ ਹੈ, ਇਹ ਬਿਲਕੁਲ ਗਲਤ ਹੈ। ਇਹਨੂੰ ਮੈਂ ਕੰਡੈਮ ਕਰਦਾ।
ਤੁਹਾਨੂੰ ਨਹੀਂ ਲੱਗਦਾ ਕਿ ਚੋਣਾਂ ਦੇ ਵਿੱਚ ਵੀ ਇਸ ਗੱਲ ਦਾ ਪ੍ਰਭਾਵ ਪਵੇਗਾ?
ਦੇਖੋ ਜੀ, ਪ੍ਰਭਾਵ ਇਸ ਕਰਕੇ ਨਹੀਂ ਪੈਣਾ, ਮੈਂ ਤੁਹਾਨੂੰ ਦੱਸਦਾ, ਜਿਹੜੀ ਆਉਣ ਵਾਲੀ 27 ਦੀ ਚੋਣ ਹੋਣੀ ਹੈ ਵਿਧਾਨ ਸਭਾ ਦੀ ਪੰਜਾਬ ਦੇ ਵਿੱਚ, 117 ਵਿਧਾਨ ਸਭਾ ਹਲਕਿਆਂ ਦੇ ਵਿੱਚ ਚੋਣ ਹੋਣੀ ਹੈ। ਕਾਂਗਰਸ ਪਾਰਟੀ, ਮੈਂ ਦਾਅਵੇ ਨਾਲ ਇਹ ਗੱਲ ਕਹਿਣੀ ਚਾਹੁੰਦਾ ਵੀ 117 ਚੋਂ 80 ਤੋਂ 85 ਸੀਟਾਂ ਲੈ ਕੇ ਜਿਹੜੀ ਕਾਂਗਰਸ ਪਾਰਟੀ ਹੈ, ਉਹ ਆਪਣੀ ਸਰਕਾਰ ਬਣਾਊਗੀ। ਇਹਦੇ ਵਿੱਚ ਇਹਨਾਂ ਦਾ ਕੋਈ ਫਰਕ ਨਹੀਂ ਪੈਣਾ, ਕਿਉਂਕਿ ਇਹਨਾਂ ਨੂੰ ਕਿਸੇ ਨੇ ਚੱਕ ਕੇ ਜਾਂ ਕਿਸੇ ਨੇ ਹੱਲਾਸ਼ੇਰੀ ਦੇ ਕੇ ਬਿਆਨ ਦਵਾਇਆ ਕਿ ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਹੋ ਰਹੀਆਂ ਵੀ ਇਹਨਾਂ ਨੂੰ ਇਫੈਕਟ ਹੋਵੇ, ਪਰੰਤੂ ਨਹੀਂ, ਬਿਲਕੁਲ ਕੋਈ ਅਸਰ ਇਹਨਾਂ ਦਾ ਨਹੀਂ ਪੈਣਾ। ਜਿਹੜੇ ਕਾਂਗਰਸ ਪਾਰਟੀ ਨੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀਆਂ ਦੇ ਕੈਂਡੀਡੇਟ ਦੇ ਆ, ਉਹ ਬਹੁਤ ਸੋਚ ਸਮਝ ਕੇ ਇਮਾਨਦਾਰ, ਸੱਚੇ ਸੁੱਚੇ ਵਧੀਆ ਕੈਂਡੀਡੇਟ ਦਏ ਹੈ। ਮੈਂ ਖੁਦ ਜ਼ੋਨ ਨੰਬਰ 6 ਚੁੰਨੀ ਕਲਾਂ ਤੋਂ ਕਾਂਗਰਸ ਪਾਰਟੀ ਦੀ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜ ਰਿਹਾ। ਮੈਨੂੰ ਇੰਨਾ ਲੋਕਾਂ ਦਾ ਹੁੰਗਾਰਾ ਕਿ ਅਸੀਂ ਇਹ ਜਿਹੜੀਆਂ ਚੋਣਾਂ ਕਾਂਗਰਸ ਪਾਰਟੀ ਨੂੰ ਜਿੱਤ ਕੇ ਉਹਨਾਂ ਦੀ ਝੋਲੀ ਪਾਵਾਂਗੇ, ਕਿਉਂਕਿ ਸਾਡੇ ਮੈਂਬਰ ਪਾਰਲੀਮੈਂਟ ਡਾਕਟਰ ਅਮਰ ਸਿੰਘ ਬਹੁਤ ਸੀਨੀਅਰ, ਸਾਡੇ 9 ਵਿਧਾਨ ਸਭਾ ਹਲਕਿਆਂ ਦੀ ਕਮਾਂਡ ਕਰ ਰਹੇ ਆ, ਉਹ ਜਿੱਤੇ ਹੋਏ ਆ। ਮੈਂ ਜਿਹੜੀ ਇਹਨਾਂ ਨੇ ਨਵਜੋਤ ਕੌਰ ਮੈਡਮ ਨੇ ਇਹ ਗੱਲ ਕਹੀ ਹੈ, ਇਹ ਬਿਲਕੁਲ ਗਲਤ ਹੈ, ਇਹ ਠੀਕ ਨਹੀਂ, ਇਹ ਕਹਿਣਾ ਨਹੀਂ ਚਾਹੀਦਾ। ਜੇ ਕੋਈ ਉਹਨਾਂ ਨੂੰ ਤਕਲੀਫ ਸੀਗੀ, ਉਹ ਆਪਣੇ ਪਰਿਵਾਰ ਦੇ ਵਿੱਚ ਬੈਠਦੇ, ਪਾਰਟੀ ਪ੍ਰਧਾਨ ਨੂੰ ਨਾਲ ਲੈਂਦੇ ਤੇ ਬਾਕੀ ਹਾਈ ਕਮਾਂਡ ਸਾਡੀ ਬੈਠੀ ਹੈ, ਸੋਨੀਆ ਗਾਂਧੀ ਜੀ ਬੈਠੇ ਨੇ, ਪ੍ਰਿਯੰਕਾ ਗਾਂਧੀ ਜੀ ਬੈਠੇ ਨੇ, ਰਾਹੁਲ ਗਾਂਧੀ ਜੀ ਬੈਠੇ ਨੇ, ਸਾਡੇ ਹਿੰਦੁਸਤਾਨ ਦੇ ਕਾਂਗਰਸ ਪਾਰਟੀ ਦੇ ਪ੍ਰਧਾਨ ਮੱਲਿਕਾਰਜੁਨ ਖੜਗੇ ਜੀ ਬੈਠੇ ਨੇ, ਉਹਨਾਂ ਨੂੰ ਇਹ ਗੱਲ ਦੱਸ ਸਕਦੇ ਸੀ। ਕਈ ਵਾਰੀ ਕੋਈ ਕਿਸੇ ਇਨਸਾਨ ਤੋਂ ਕੋਈ ਗਲਤੀ ਹੋਈ ਹੈ ਤਾਂ ਉਹਨਾਂ ਦਾ ਹੱਲ ਹੁੰਦਾ ਜਿਹੜਾ ਉਹ ਪਾਰਟੀ ਦੇ ਅਨੁਸ਼ਾਸਨ ਦੇ ਵਿੱਚ ਬੈਠ ਕੇ ਹੱਲ ਹੁੰਦਾ। ਇਹ ਬਿਆਨ ਦੇਣੇ ਪਾਰਟੀ ਲਈ ਬਹੁਤ ਹੀ ਘਾਤਕ ਹੈ, ਪਰੰਤੂ ਪਾਰਟੀ ਨੂੰ ਤੇ ਲੋਕਾਂ ਨੂੰ ਪਤਾ, ਇਹ ਸਾਡੀ ਪਾਰਟੀ ਨੂੰ, ਕਾਂਗਰਸ ਪਾਰਟੀ ਨੂੰ ਇਸ ਟਾਈਮ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਚੋਣਾਂ ਜਿਤਾ ਕੇ ਸਾਡੀ ਜਿਹੜੀ ਕੜੀ ਇਹ ਚੱਲਣੀ ਹੈ। 27 ਦੇ ਵਿੱਚ ਆਉਣ ਵਾਲੀ ਵਿਧਾਨ ਸਭਾ ਦੀਆਂ ਚੋਣਾਂ ਅਸੀਂ 80 ਸੀਟਾਂ ਤੋਂ ਵੱਧ ਸੀਟਾਂ ਜਿੱਤ ਕੇ ਕਾਂਗਰਸ ਦੀ ਸਰਕਾਰ ਪੰਜਾਬ ਦੇ ਵਿੱਚ ਬਣਾਵਾਂਗੇ। ਖਾਲਸਾ ਵਾਹਿਗੁਰੂ।
ਇਹ ਸਨ ਬਲਿਹਾਰ ਸਿੰਘ ਚੁੰਨੀ, ਜਿਨ੍ਹਾਂ ਦਾ ਕਹਿਣਾ ਹੈ ਕਿ 2027 ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਬਣੇਗੀ। ਫਤਿਹਗੜ੍ਹ ਸਾਹਿਬ ਤੋਂ ਦੀਪਕ ਸੂਦ ਦੀ ਰਿਪੋਰਟ।